ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਕਿ ਇਹ ਇੱਕ ਕੰਮ ਕਰਨ ਦੇ ਨਾਲ ਤੁਹਾਡੇ ਦੁੱਖ, ਗਰੀਬੀ ਅਤੇ ਹਰ ਸਮੱਸਿਆ ਦੂਰ ਹੋ ਜਾਵੇਗੀ। ਜੇਕਰ ਤੁਸੀਂ ਦਿਨ ਵੇਲੇ ਇਹ ਕੰਮ ਕਰਦੇ ਹੋ ਨਾ, ਤਾਂ ਜ਼ਿੰਦਗੀ 'ਚ ਕਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਕੰਮ ਆ ਜਿਹੜਾ ਮਨੁੱਖ ਦੀ ਗਰੀਬੀ ਵੀ ਦੂਰ ਕਰਦਾ ਹੈ ਤੇ ਕਿਸਮਤ ਵੀ ਬਦਲ ਦਿੰਦਾ। ਫਿਰ ਆਓ ਜਾਣਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜੇ ਦੇ ਦੋ ਪੁੱਤਰ ਸਨ। ਜਦੋਂ ਥੋੜ੍ਹੇ ਜਿਹੇ ਬਾਲ ਅਵਸਥਾ 'ਚ ਆਏ ਨਾ, ਤਾਂ ਰਾਜੇ ਨੇ ਉਹਨਾਂ ਨੂੰ ਇੱਕ ਆਸ਼ਰਮ ਦੇ ਵਿੱਚ ਪੜ੍ਹਨ ਲਈ ਭੇਜ ਦਿੱਤਾ। ਉੱਥੇ ਉਹਨਾਂ ਗੁਣਾਂ ਦੇ ਧਾਰਨੀ ਬਣੇ। ਲਗਭਗ 18 ਵਰ੍ਹਿਆਂ ਦੇ ਹੋਏ, ਜਿਹੜਾ ਛੋਟਾ ਸੀ 18 ਦਾ ਤੇ ਵੱਡਾ ਕਹਿ ਲਓ 21 ਵਰ੍ਹਿਆਂ ਦਾ। ਜਦੋਂ ਵਾਪਸ ਆਏ ਨਾ, ਤਾਂ ਰਾਜੇ ਨੇ ਕੁਝ ਦਿਨ ਦੋਵਾਂ ਦੇ ਹਾਵ ਭਾਵ ਦੇਖੇ। ਫਿਰ ਰਾਜੇ ਦੇ ਮਨ 'ਚ ਆਇਆ ਵੀ ਉਂਝ ਤਾਂ ਰਾਜ ਪਾਠ ਹਮੇਸ਼ਾ ਵੱਡੇ ਪੁੱਤਰ ਨੂੰ ਦਿੱਤਾ ਜਾਂਦਾ, ਪਰ ਮੈਂ ਦੋਹਾਂ ਦੇ ਵਿੱਚੋਂ ਜੋ ਸਭ ਤੋਂ ਵੱਧ ਗੁਣਾਂ ਦਾ ਧਾਰਨੀ ਹੈ, ਜੋ ਪ੍ਰਜਾ ਦਾ ਖਿਆਲ ਰੱਖੇਗਾ, ਉਹਨੂੰ ਰਾਜ ਪਾਠ ਦੇਵਾਂਗਾ। ਅਗਲੀ ਸਵੇਰ ਉਹਨਾਂ ਨੂੰ ਕਿਹਾ ਕਿ ਅੰਮ੍ਰਿਤ ਵੇਲੇ ਤੁਸੀਂ ਮੇਰੇ ਕੋਲ ਆ ਜਾਣਾ। ਦੋਨੋਂ ਜਣੇ ਰਾਜੇ ਦੇ ਕੋਲ ਗਏ। ਹੁਣ ਉਹਨੇ ਰਾਜੇ ਨੇ ਕਿਹਾ, ਦੇਖੋ ਵੀ ਉਂਝ ਤਾਂ ਵੱਡਾ ਜਿਹੜਾ ਪੁੱਤ ਹੁੰਦਾ ਉਹੀ ਰਾਜ ਪਾਠ ਦਾ ਅਧਿਕਾਰੀ ਹੁੰਦਾ, ਪਰ ਮੈਂ ਚਾਹੁੰਦਾ ਵੀ ਜਿਹੜਾ ਤੁਹਾਡੇ ਵਿੱਚੋਂ ਗੁਣਾਂ ਦਾ ਧਾਰਨੀ ਹੋਵੇ, ਮੈਂ ਆਪਣਾ ਰਾਜ ਪਾਠ ਉਹਨੂੰ ਦੇਵਾਂ। ਮੈਂ ਦੋਹਾਂ ਨੂੰ ਬਰਾਬਰ ਪਿਆਰ ਕਰਦਾ, ਪਰ ਮੈਂ ਆਪਣੀ ਪ੍ਰਜਾ ਨਾਲ ਦਗਾ ਨਹੀਂ ਕਰ ਸਕਦਾ। ਇਹ ਗੱਲ ਸੁਣ ਕੇ ਉਹ ਰਾਜੇ ਨੇ ਕਿਹਾ ਵੀ ਮੈਂ ਚਾਹੁੰਦਾ ਮੈਂ ਤੁਹਾਡੀ ਪ੍ਰੀਖਿਆ ਲਵਾਂ। ਛੋਟੇ ਪੁੱਤਰ ਨੇ ਜਦੋਂ ਇਹ ਗੱਲ ਸੁਣੀ ਤਾਂ ਕਹਿਣ ਲੱਗਾ, ਪਿਤਾ ਜੀ ਕੋਈ ਨਾ, ਰਾਜ ਪਾਠ ਤੇ ਵੱਡੇ ਭਰਾ ਦਾ ਹੱਕ ਆ ਤੇ ਤੁਸੀਂ ਇਸ ਨੂੰ ਰਾਜ ਪਾਠ ਦੇ ਦਿਓ, ਮੈਨੂੰ ਰਾਜ ਪਾਠ ਨਹੀਂ ਚਾਹੀਦਾ। ਹੁਣ ਵੱਡੇ ਭਰਾ ਨੂੰ ਐਵੇਂ ਲੱਗਾ ਵੀ ਜਿਵੇਂ ਛੋਟਾ ਭਰਾ ਏ ਸਾਰਾ ਕੁਝ ਮੈਨੂੰ ਜਿਵੇਂ ਕਹਿ ਲਓ ਵੀ ਉਂਝ ਭੀਖ 'ਚ ਦੇਣ ਦਿਆ। ਉਹਨੇ ਕਿਹਾ ਵੀ ਨਹੀਂ ਦੇਖੋ ਪਿਤਾ ਜੀ, ਵੀ ਇਹ ਤਾਂ ਹੁਣੇ ਹੀ ਡਰ ਗਿਆ, ਇਹ ਤਾਂ ਕਰਕੇ ਪ੍ਰੀਖਿਆ ਨਹੀਂ ਦੇਣਾ ਚਾਹੁੰਦਾ, ਪਰ ਮੈਂ ਪ੍ਰੀਖਿਆ ਦੇਵਾਂਗਾ। ਹੁਣ ਹੰਕਾਰ ਵਾਸੀ ਛੋਟੇ ਭਰਾ ਨੇ ਸੁਣ ਕੇ ਕਿਹਾ, ਮੈਂ ਪ੍ਰੀਖਿਆ ਜ਼ਰੂਰ ਦੇਵਾਂਗਾ। ਪਿਤਾ ਨੇ ਕਿਹਾ ਵੀ ਆਪਣੇ ਜਿਹੜਾ ਆਪਣੇ ਜੰਗਲ ਆ ਨਾ ਨਗਰ ਦੇ ਨਾਲ, ਉਹਦੇ ਵਿੱਚ ਇੱਕ ਸੋਨੇ ਦੀ ਚਿੜੀ ਰਹਿੰਦੀ ਏ ਤੇ ਤੁਸੀਂ ਉਹਨੂੰ ਲੈ ਕੇ ਤੇ ਮੇਰੇ ਕੋਲ ਆਉਣਾ। ਜੋ ਵੀ ਪਹਿਲਾਂ ਉਹ ਸੋਨੇ ਦੀ ਚਿੜੀ ਲੈ ਕੇ ਮੇਰੇ ਕੋਲ ਆ ਜਾਏਗਾ, ਮੈਂ ਉਸ ਨੂੰ ਰਾਜਪਾਟ ਦੇ ਦੇਵਾਂਗਾ। ਹੁਣ ਦੋਵੇਂ ਜਣੇ ਘੋੜੇ ਤੇ ਬੈਠੇ ਤੇ ਤੁਰ ਪਏ। ਹੁਣ ਜਾਂਦੇ ਜਾਂਦੇ ਨਾ ਰਸਤੇ ਦੇ ਵਿੱਚ ਤਿੱਖੜ ਦੁਪਹਿਰ ਹੋ ਗਈ। ਦੋਨੋਂ ਜਣੇ ਸੋਚਦੇ ਆ ਇੱਥੇ ਆਰਾਮ ਕਰ ਲਈਏ। ਹੁਣ ਆਰਾਮ ਕਰਨ ਲਈ ਜਿਵੇਂ ਹੀ ਰੁੱਖ ਥੱਲੇ ਬੈਠੇ ਨਾ, ਤੇ ਦੋਹਾਂ ਨੂੰ ਗੂੜ੍ਹੀ ਨੀਂਦ ਆ ਗਈ। ਪਰ ਜਦੋਂ ਕੁਝ ਸਮੇਂ ਬਾਅਦ ਉਹ ਛੋਟਾ ਭਰਾ ਜਾਗਦਾ, ਵੱਡਾ ਭਰਾ ਉੱਥੇ ਨਹੀਂ ਹੁੰਦਾ। ਸੋਚਦਾ ਹੈ ਸ਼ਾਇਦ ਵੱਡੇ ਭਰਾ ਨੂੰ ਸੋਨੇ ਦੀ ਚਿੜੀ ਮਿਲ ਗਈ ਏ, ਉਹ ਲੈ ਕੇ ਤੇ ਘਰ ਚਲਾ ਗਿਆ। ਫਿਰ ਉਹਨੂੰ ਆਉਂਦਾ ਹੈ ਵੀ ਸ਼ਾਇਦ ਉਹ ਚਿੜੀ ਲੱਭਣ ਲਈ ਅੱਗੇ ਚਲਾ ਗਿਆ ਹੋਵੇ।
ਹੁਣ ਨਾ ਉਹ ਘੋੜੇ ਤੇ ਬੈਠ ਤੇ ਅੱਗੇ ਜਾਂਦਾ। ਅੱਗੇ ਦੇਖਦਾ ਹੈ ਇੱਕ ਬੜਾ ਜ਼ਿਆਦਾ ਬਜ਼ੁਰਗ ਬਾਬਾ ਤੇ ਕੋਡਾ ਹੋ ਕੇ ਤੁਰਦਾ ਪਿਆ, ਕਿਸੇ ਚੀਜ਼ ਦੀ ਤਲਾਸ਼ ਵਿੱਚ ਇੱਧਰ ਉੱਧਰ ਭਟਕਦਾ ਪਿਆ। ਹੁਣ ਨਾ ਉਹ ਥੱਲੇ ਉਤਰ ਕੇ ਤੇ ਉਹਨੂੰ ਕਹਿੰਦਾ, ਬਾਬਾ ਇੰਨੇ ਜੰਗਲ 'ਚ ਕੀ ਕਰਦੇ ਪਏ ਹੋ ਤੇ ਕੀ ਲੱਭਦੇ ਪਏ ਹੋ? ਉਹਨੇ ਕਿਹਾ, ਪੁੱਤ ਵੀ ਮੈਂ ਨਾ ਇੱਥੇ ਨਾਲ ਦੇ ਨਗਰ ਵਿੱਚ ਆ, ਮੇਰੀ ਕੋਈ ਔਲਾਦ ਨਹੀਂ, ਇਸ ਕਰਕੇ ਲੱਕੜਾਂ ਇਕੱਠੀਆਂ ਕਰਕੇ ਨਗਰ ਲੈ ਕੇ ਜਾਣਾ, ਉਹ ਵੇਚਦਾ ਤੇ ਰੋਟੀ ਦਾ ਟੁੱਕ ਖਾਣਾ। ਪਰ ਅੱਜ ਕੀ ਹੋਇਆ ਵੀ ਇੱਕ ਬਾਜ ਆਇਆ, ਮੇਰੀ ਰੋਟੀ ਵੀ ਲੈ ਕੇ ਉੱਡ ਪੁੱਡ ਗਿਆ ਤੇ ਮੇਰਾ ਪਾਣੀ ਵੀ ਡੋਲ ਗਿਆ, ਜਿਸ ਕਰਕੇ ਖਾਣ ਲਈ ਕੁਝ ਨਹੀਂ। ਮੈਂ ਥੱਲੇ ਕੋਈ ਫਲ ਲੱਭਦਾ ਵੀ ਖਾ ਕੇ ਤੇ ਗੁਜ਼ਾਰਾ ਕਰ ਲਾਂ। ਉਹਨੇ ਕਿਹਾ ਵੀ ਠੀਕ ਹੈ ਵੀ ਬਾਬਾ, ਮੈਂ ਤੈਨੂੰ ਫਲ ਵੀ ਦੇ ਦਿੰਦਾ ਵਾਂ ਤੇ ਨਾਲੇ ਤੈਨੂੰ ਪਾਣੀ ਵੀ ਦੇ ਦਿੰਦਾ, ਪਰ ਮੈਨੂੰ ਇੰਨਾ ਦੱਸੋਗੇ ਪਾਣੀ ਹੈ ਕਿੱਥੇ? ਹੁਣ ਉਹ ਬਜ਼ੁਰਗ ਨੂੰ ਬਿਠਾ ਕੇ ਕਿਹਾ, ਬਾਬਾ ਵੀ ਪਾਣੀ ਦੱਸੋ। ਉਹਨੇ ਕਿਹਾ, ਇੱਥੋਂ ਥੋੜ੍ਹੀ ਦੂਰੀ ਤੇ ਇੱਕ ਦਰਿਆ ਵਹਿੰਦਾ, ਤੂੰ ਉੱਥੋਂ ਪਾਣੀ ਲੈ ਆ। ਹੁਣ ਉਹਨੇ ਕੀ ਕੀਤਾ ਵੀ ਬਾਬੇ ਨੇ ਜੋ ਉਹਨੂੰ ਭਾਂਡਾ ਦਿੱਤਾ, ਉਹ ਦਰਿਆ ਤੇ ਗਿਆ ਤੇ ਪਾਣੀ ਭਰ ਕੇ ਲਿਆਇਆ। ਉੱਥੇ ਕੋਈ ਥੱਲੇ ਫਲ ਡਿੱਗੇ ਸਨ ਤੇ ਉਹ ਚੁੱਕ ਕੇ ਲਿਆ ਕੇ ਬਾਬੇ ਨੂੰ ਦੇ ਦਿੱਤੇ। ਹੁਣ ਰਾਤ ਦਾ ਸਮਾਂ ਹੋ ਗਿਆ ਸੀ। ਬਜ਼ੁਰਗ ਬਾਬਾ ਕਹਿਣ ਲੱਗਾ, ਭਲੇ ਪੁਰਖਾ, ਵੀ ਜੰਗਲ ਬੜਾ ਵੱਡਾ ਹੈ, ਪਸ਼ੂ ਪੰਛੀ ਬੜੇ ਖਤਰਨਾਕ ਨੇ, ਤੂੰ ਐਵੇਂ ਕਰ ਮੇਰੇ ਨਾਲ ਚੱਲ। ਉਹ ਬਾਬੇ ਦੀਆਂ ਲੱਕੜਾਂ ਵੀ ਘੋੜੇ ਤੇ ਰੱਖੀਆਂ, ਬਾਬੇ ਨੂੰ ਵੀ ਨਾਲ ਲਿਆ ਤੇ ਉਹਦੇ ਨਗਰ ਪਹੁੰਚ ਗਏ। ਹੁਣ ਬਾਬੇ ਨੇ ਰਾਤ ਨੂੰ ਖਾਣ ਲਈ ਉਹਨੂੰ ਰੋਟੀ ਟੁੱਕ ਦਿੱਤਾ। ਬਾਬਾ ਕਹਿੰਦਾ ਵੀ ਇਹ ਜੰਗਲ 'ਚ ਕੋਈ ਨਹੀਂ ਆਉਂਦਾ, ਤੁਸੀਂ ਕਿਵੇਂ ਆਏ ਹੋ? ਉਹਨੇ ਸਾਰੀ ਗੱਲ ਦੱਸੀ ਵੀ ਮੈਂ ਰਾਜੇ ਦਾ ਪੁੱਤ ਹਾਂ ਤੇ ਮੇਰੇ ਪਿਓ ਨੇ ਸ਼ਰਤ ਰੱਖੀ ਏ ਵੀ ਤੁਸੀਂ ਨਾ ਸੋਨੇ ਦੀ ਚਿੜੀ ਲੱਭ ਕੇ ਲੈ ਕੇ ਆਉਣੀ ਏ, ਮੈਂ ਰਾਜਪਾਟ ਦੇ ਦਾਂਗਾ। ਉਹਨੇ ਕਿਹਾ, ਬਾਬਾ ਤੁਹਾਨੂੰ ਪਤਾ ਹੈ ਵੀ ਸੋਨੇ ਦੀ ਚਿੜੀ ਕਿਸ ਪਾਸੇ ਹੈ? ਕਹਿੰਦੇ, ਪੁੱਤਰ ਉਹ ਇਸ ਜੰਗਲ 'ਚ ਉੱਡਦੀ ਫਿਰਦੀ ਏ, ਪਰ ਅੱਜ ਤੱਕ ਕੋਈ ਫੜ ਨਹੀਂ ਪਾਇਆ। ਪਰ ਹਾਂ, ਉਹਦਾ ਥਾਂ ਟਿਕਾਣਾ ਇੱਥੇ ਇੱਕ ਪਹਾੜ ਏ, ਉਹਦੇ ਵੱਲ ਵੱਧਦਾ ਜਾ, ਉਹ ਉੱਥੇ ਹੀ ਰਹਿੰਦੀ ਏ। ਉਹਨੇ ਕਿਹਾ, ਠੀਕ ਹੈ। ਸਵੇਰ ਹੋਈ, ਉਹਨੇ ਬਾਬੇ ਤੋਂ ਵਿਦਾ ਲਈ, ਉਹਦੇ ਕੋਲ ਜੋ ਮੋਹਰਾਂ ਸਨ ਉਹ ਸਾਰੀਆਂ ਉਸ ਨੂੰ ਦਾਨ ਕਰਕੇ ਤੇ ਜਿਹੜੀਆਂ ਅੱਗੇ ਚਲਾ ਗਿਆ, ਕੁਝ ਕੋਲ ਰੱਖ ਲਈਆਂ। ਹੁਣ ਨਾ ਉਹੀ ਬਜ਼ੁਰਗ ਬਾਬਾ ਉਹਦੇ ਵੱਡੇ ਪੁੱਤਰ ਨੂੰ ਮਿਲਦਾ। ਉਹਨੂੰ ਕਹਿੰਦਾ ਵੀ ਪੁੱਤ ਐਵੇਂ ਪਾਣੀ ਡੁੱਲ ਗਿਆ, ਰੋਟੀ ਬਾਜ ਲੈ ਕੇ ਉੱਡ ਗਿਆ, ਕੁਝ ਖਾਣ ਨੂੰ ਹੈ ਤਾਂ ਦੇ ਦੇ, ਨਾਲੇ ਪਾਣੀ ਦਾ ਘੁੱਟ ਲਿਆ ਦੇ। ਉਹ ਸੋਚਣ ਲੱਗਾ ਵੀ ਪਾਣੀ ਪਤਾ ਨਹੀਂ ਕਿੱਥੇ ਹੋਣਾ, ਤੇ ਜੇ ਇਹਦੀ ਮਦਦ ਕਰਨ ਲੱਗਾ ਨਾ ਤੇ ਮੈਂ ਫਿਰ ਜਿਹੜਾ ਇੱਥੇ ਹੀ ਰਹਿ ਜਾਵਾਂਗਾ। ਕਹਿੰਦਾ, ਬਾਬਾ ਮਦਦ ਕਰਨ ਨੂੰ ਤੇ ਮਨ ਕਰਦਾ, ਪਰ ਮੈਂ ਨਾ ਕਿਸੇ ਜ਼ਰੂਰੀ ਕੰਮ ਚੱਲਾ ਵਾਂ, ਤੇ ਇੰਨਾ ਕਹਿ ਕੇ ਅੱਗੇ ਵੱਧ ਗਿਆ। ਹੁਣ ਅੱਗੇ ਵੱਧਦੇ ਵੱਧਦੇ ਨਾ ਛੋਟੇ ਭਰਾ ਨੂੰ ਇੱਕ ਬਜ਼ੁਰਗ ਮਾਈ ਮਿਲਦੀ ਏ। ਉਹ ਨਾ ਬੜੇ ਉੱਚੀ ਉੱਚੀ ਹੌਕੇ ਭਰਨ ਦੀ ਹੁੰਦੀ ਏ। ਪੁੱਤਰ ਨੇ ਜਦੋਂ ਇਹ ਵੇਖਿਆ, ਛੋਟੇ ਪੁੱਤਰ ਨੇ, ਤੇ ਉਤਰ ਕੇ ਉਹਦੇ ਕੋਲ ਗਿਆ, ਕਿਹਾ, ਮਾਈ ਕੀ ਗੱਲ ਹੋ ਗਈ ਵੀ ਇੰਨੇ ਬੁਰੇ ਤਰ੍ਹਾਂ ਨਾਲ ਕਿਉਂ ਰੋ ਰਹੇ ਹੋ ਤੇ ਹੌਕੇ ਲੈ ਰਹੇ ਹੋ? ਕਹਿੰਦੀ, ਪੁੱਤਰ ਮੈਂ ਇਸੇ ਜੰਗਲ 'ਚ ਰਹਿੰਦੀ ਹਾਂ, ਬਾਹਰ ਮੇਰੀ ਕੁਟੀਆ।
ਪਰ ਖਾਣ ਨੂੰ ਮੈਨੂੰ ਕੁਝ ਨਹੀਂ ਮਿਲਦਾ ਪਿਆ। ਉੱਚੇ ਫਲ ਨੇ, ਟੁੱਟਦੇ ਨਹੀਂ ਪਏ, ਥੱਲੇ ਕੋਈ ਡਿੱਗਦਾ ਨਹੀਂ ਪਿਆ। ਪੱਕੇਗਾ ਤੇ ਥੱਲੇ ਡਿੱਗੇਗਾ, ਉੱਤੋਂ ਪੱਕੇ ਤੋੜੇ ਨਹੀਂ ਜਾਂਦੇ। ਇਸ ਕਰਕੇ ਭੁੱਖ ਨਾਲ ਮੇਰਾ ਬੁਰਾ ਹਾਲ ਹੋਇਆ ਪਿਆ। ਉਹ ਕਿਹਾ, ਮਾਈ ਕੋਈ ਨਾ। ਮਾਈ ਨੂੰ ਬਿਠਾਇਆ, ਉਹਨੂੰ ਬੜੇ ਸਾਰੇ ਫਲ ਉੱਤੋਂ ਤੋੜ ਕੇ ਦਿੱਤੇ। ਮਾਈ ਨੂੰ ਉਹਦੀ ਕੁਟੀਆ ਤੱਕ ਛੱਡ ਕੇ ਆਇਆ। ਮਾਈ ਨੇ ਬੜੀਆਂ ਅਸੀਸਾਂ ਦਿੱਤੀਆਂ ਅਤੇ ਉਹ ਅੱਗੇ ਨੂੰ ਤੁਰ ਪਿਆ। ਇੰਨੇ ਨੂੰ ਵੱਡਾ ਭਰਾ ਵੀ ਉਸੇ ਮਾਈ ਦੇ ਕੋਲੋਂ ਲੰਘ ਕੇ ਗਿਆ। ਮਾਈ ਨੇ ਵੀ ਉਹਨੂੰ ਫੇਰ ਕਿਹਾ ਵੀ ਪੁੱਤਰ, ਕੋਈ ਫਲ ਖਾਣ ਨੂੰ ਦੇ ਦੇ, ਮੈਂ ਨਾ ਬੜੇ ਦਿਨਾਂ ਦੀ ਭੁੱਖੀ ਹਾਂ। ਪਰ ਉਹਨੇ ਅੱਗੋਂ ਗੱਲ ਨਜ਼ਰਅੰਦਾਜ਼ ਕਰਕੇ ਵੀ ਇਹਦੇ ਲਈ ਫਲ ਤੋੜਦਾ ਰਿਹਾ ਤੇ ਛੋਟੇ ਭਰਾ ਨੇ ਅੱਗੋਂ ਜਾ ਕੇ ਤੇ ਉਹਨੇ ਤੇ ਲੱਭ ਲੈਣਾ। ਹੁਣ ਨਾ ਉਹ ਅੱਗੇ ਚੱਲਦਾ ਗਿਆ। ਚੱਲਦਾ ਚੱਲਦਾ ਨਾ ਵੱਡਾ ਭਰਾ ਹੁਣ ਪਹਿਲਾਂ ਅੱਗੇ ਪਹੁੰਚ ਗਿਆ। ਅੱਗੇ ਨਾ ਇੱਕ ਸੰਤ ਫਕੀਰ ਬੈਠੇ ਸਨ। ਉਹਨਾਂ ਨੂੰ ਨਾ ਇੱਕ ਸੱਪ ਲੜ ਕੇ ਤੇ ਚਲਾ ਗਿਆ। ਉਹਨਾਂ ਆਵਾਜ਼ ਲਗਾਈ, ਉਹ ਭਲੇ ਪੁਰਖਾ, ਮੇਰੀ ਮਦਦ ਕਰ, ਮੈਨੂੰ ਇੱਕ ਜ਼ਹਿਰੀਲਾ ਸੱਪ ਵੱਢ ਕੇ ਚਲਾ ਗਿਆ ਤੇ ਤੂੰ ਮੇਰੀ ਮਦਦ ਕਰ। ਉਹਨੇ ਕਿਹਾ ਵੀ ਜੇ ਵੱਢ ਕੇ ਚਲਾ ਗਿਆ, ਹੁਣ ਤੇ ਮੈਂ ਕੋਈ ਮਦਦ ਹੀ ਨਹੀਂ ਕਰ ਸਕਦਾ, ਤੇ ਮੈਂ ਹੁਣ ਕੀ ਕਰਾਂ? ਨਾ ਹੀ ਮੇਰੇ ਕੋਲ ਕੋਈ ਦਵਾਈ, ਨਾ ਜੜੀ ਬੂਟੀ। ਉਹ ਸੰਤ ਫਕੀਰ ਕਹਿਣ ਲੱਗੇ ਵੀ ਮੈਂ ਤੈਨੂੰ ਦੱਸਦਾ, ਇਹ ਦਰਿਆ ਪਾਰ ਕਰਕੇ ਜਾਏਗਾ, ਸਾਹਮਣੇ ਇੱਕ ਅੰਬ ਦਾ ਰੁੱਖ ਹੋਏਗਾ, ਉਹਦੀ ਜੜ੍ਹ ਥੱਲੇ ਉਹ ਦਵਾਈ ਏ ਤੇ ਲੈ ਕੇ ਆ ਜਾ। ਕਹਿੰਦਾ, ਬਾਬਾ, ਪਹਿਲਾਂ ਦਰਿਆ ਪਾਰ ਕਰਾਂ, ਫਿਰ ਉਹਦੀ ਜੜ੍ਹ ਖੋਦਾਂ, ਫਿਰ ਦਵਾਈ ਲੈ ਕੇ ਤੇਰੇ ਕੋਲ ਆਵਾਂ। ਇੰਨੇ ਨਾਲ ਤੇ ਮੇਰਾ ਬੜਾ ਸਮਾਂ ਵਿਅਰਥ ਹੋਏਗਾ, ਮੈਂ ਨਹੀਂ ਜਾ ਸਕਦਾ। ਇੰਨਾ ਕਹਿ ਕੇ ਲੰਘ ਗਿਆ। ਹੁਣ ਛੋਟਾ ਭਰਾ ਪਿੱਛੋਂ ਆਉਂਦਾ। ਜਦੋਂ ਪਿੱਛੋਂ ਆਇਆ ਨਾ, ਉਹਨੇ ਸੰਤ ਫਕੀਰ ਨੂੰ ਕੁਰਲਾਉਂਦੇ ਵੇਖਿਆ। ਉਹ ਥੱਲੇ ਉਤਰ ਕੇ ਪੁੱਛਦਾ, ਕੀ ਹੋਇਆ? ਉਹਨਾਂ ਦੱਸਿਆ ਵੀ ਹੁਣੇ-ਹੁਣੇ ਇੱਕ ਸੱਪ ਵੱਢ ਕੇ ਤੇ ਚਲਾ ਗਿਆ। ਉਹਨਾਂ ਕਿਹਾ ਵੀ ਚਲੋ ਵੈਦ ਕੋਲ ਲੈ ਕੇ ਚੱਲਦਾ। ਉਹ ਕਹਿੰਦੇ ਵੀ ਵੈਦ ਹਕੀਮ ਕੋਲ ਜਿਹੜਾ ਮੇਰਾ ਇਲਾਜ ਨਹੀਂ, ਮੈਂ ਤੈਨੂੰ ਦੱਸਦਾ, ਆ ਦਰਿਆ ਪਾਰ ਕਰ, ਅੱਗੇ ਇੱਕ ਅੰਬ ਦਾ ਰੁੱਖ ਆਏਗਾ, ਉਹਦੀ ਜੜ੍ਹ ਦੇ ਥੱਲੇ ਇੱਕ ਜੜੀ ਬੂਟੀ ਏ, ਉਹ ਲੈ ਕੇ ਆ ਜਾ, ਉਹਦੇ ਨਾਲ ਸਾਰਾ ਮੇਰਾ ਜ਼ਹਿਰ ਠੀਕ ਹੋ ਜਾਏਗਾ। ਹੁਣ ਨਾ ਉਹ ਕਹਿੰਦਾ, ਬਾਬਾ, ਮੈਂ ਹੁਣੇ ਜਾਣਾ। ਉਹਨੇ ਦਰਿਆ ਪਾਰ ਕੀਤਾ, ਅੱਗੇ ਗਿਆ, ਰੁੱਖ ਦੀ ਜੜ੍ਹ ਖੋਦੀ ਤੇ ਉਹ ਬੂਟੀ ਲੈ ਕੇ ਦਰਿਆ ਪਾਰ ਕਰਕੇ ਤੇ ਬਾਬੇ ਕੋਲ ਆ ਗਿਆ, ਮਲ ਕੇ ਉੱਤੇ ਲਾ ਦਿੱਤੀ। ਹੁਣ ਜਦੋਂ ਲਾਈ ਤੇ ਉਹ ਬਾਬਾ ਕੁਛ ਟਾਈਮ ਜਿਹੜਾ ਟਾਈਮ ਸੀ ਉਹ 'ਚ ਠੀਕ ਹੋ ਗਿਆ। ਬਾਬੇ ਨੇ ਬੜੀ ਅਸੀਸ ਦਿੱਤੀ। ਹੁਣ ਉਹ ਅੱਗੇ ਚੱਲਦਾ। ਇੰਨੇ ਨੂੰ ਵੱਡਾ ਭਰਾ ਉਸ ਗੁਫਾ ਦੇ ਕੋਲ ਪਹੁੰਚ ਗਿਆ। ਉੱਥੇ ਸੋਨੇ ਦੀ ਚਿੜੀ ਦਾ ਪ੍ਰਕਾਸ਼ ਇੰਨਾ ਸੀ ਨਾ ਵੀ ਸ਼ਾਮ ਵੇਲੇ ਵੀ ਐਵੇਂ ਲੱਗਦਾ ਸੀ ਵੀ ਜਿਵੇਂ ਦਿਨ ਚੜ੍ਹਿਆ ਹੋਵੇ। ਉਹਨੇ ਕਿਹਾ ਵੀ ਜਾਂਦੇ ਚਿੜੀ ਨੂੰ ਵੇਖ ਕੇ ਕਹਿੰਦਾ, ਚਿੜੀਏ, ਵੀ ਮੈਂ ਤੈਨੂੰ ਲੈਣ ਆਇਆ, ਮੇਰੇ ਨਾਲ ਚੱਲ। ਉਹ ਕਹਿੰਦੀ ਵੀ ਕੋਈ ਨਾ, ਮੈਂ ਤੁਰ ਜਾਂਗੀ ਤੇਰੇ ਨਾਲ, ਪਰ ਤੈਨੂੰ ਨਾ ਮੈਂ ਇੱਕ ਚੀਜ਼ ਦੇਣੀ ਹੈ। ਉਹ ਕਹਿੰਦਾ, ਦੱਸ ਕੀ ਦੇਣਾ? ਉਹਨੂੰ ਕਹਿੰਦੀ, ਗੁਫਾ 'ਚ ਜਾ। ਗੁਫਾ 'ਚ ਜਾਂਦਾ, ਉੱਥੇ ਹੀਰੇ, ਜਵਾਹਰਾਤ, ਸੋਨਾ, ਚਾਂਦੀ ਹੁੰਦੇ ਨੇ। ਕਹਿੰਦੀ ਵੀ ਇਹ 'ਚੋਂ ਜਿੰਨਾ ਲੈਣਾ ਈ ਉਹ ਲੈ ਲੈ। ਉਹ ਸੋਚਦਾ ਵੀ ਇੰਨਾ ਤੇ ਸਾਡੇ ਰਾਜ ਮਹਿਲ 'ਚ ਵੀ ਨਹੀਂ ਹੈਗਾ, ਜਿੱਥੇ ਮੈਂ ਆਹ ਚੁੱਕ ਕੇ ਲੈ ਕੇ ਜਾਵਾਂ ਤੇ ਮੈਂ ਤੇ ਇੱਕ ਨਵੀਂ ਸਲਤਨਤ ਖੋਲ੍ਹ ਸਕਦਾ, ਆਪਣੀ ਬਣਾ ਸਕਦਾ।
ਇੰਨਾ ਸੋਚ ਕੇ ਉਹ ਇੱਕ ਮੁੱਠ ਸੋਨੇ ਦੀ ਭਰਦਾ ਤੇ ਉਹ ਮਿੱਟੀ ਹੋ ਜਾਂਦੀ ਹੈ। ਉਹ ਆਂਹਦਾ, ਚਿੜੀਏ, ਇਹ ਕੀ? ਇਹ ਤੇ ਮਿੱਟੀ ਹੋ ਗਈ। ਉਹਨੇ ਕਿਹਾ, ਇਹ ਮਿੱਟੀ ਤਾਂ ਹੋਈ ਏ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਤੇਰੇ ਨਾਲ ਰਸਤੇ 'ਚ ਕਈ ਲੋਕਾਂ ਤੇਰੇ ਤੋਂ ਮਦਦ ਮੰਗੀ, ਪਰ ਤੂੰ ਕਿਸੇ ਦੀ ਮਦਦ ਨਹੀਂ ਕੀਤੀ। ਤੇਰਾ ਮਨ ਮਿੱਟੀ ਵਰਗਾ ਤੇ ਤੇਰੀ ਨੀਤ ਨੂੰ ਮੁਰਾਦ ਲੱਗੀ ਏ ਤੇ ਉਹ ਹੀ ਤੇਰਾ ਮਿੱਟੀ ਬਣ ਗਿਆ। ਉਹ ਕਹਿਣ ਲੱਗਾ ਵੀ ਜੇ ਉਹਨਾਂ ਦੀ ਮਦਦ ਕਰਦਾ, ਮੈਂ ਇੱਥੇ ਕਿਵੇਂ ਪਹੁੰਚਦਾ? ਉਹਨੇ ਕਿਹਾ, ਫਿਰ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ, ਜੋ ਕਿਸੇ ਦਾ ਭਲਾ ਕਰੇਗਾ ਉਹਦਾ ਭਲਾ ਹੋਵੇਗਾ। ਤੂੰ ਨਹੀਂ ਕੀਤਾ ਤੇ ਤੇਰਾ ਭਲਾ ਕਿਵੇਂ ਹੋ ਜੇ? ਹੁਣ ਤੂੰ ਹੈ ਹੀ ਪੱਥਰ ਵਰਗਾ ਤੇ ਜਾ ਪੱਥਰ ਬਣ ਜਾ। ਇੰਨੀ ਕਹਿਣ ਦੀ ਦੇਰ ਸੀ ਤੇ ਉਹ ਪੱਥਰ ਬਣ ਗਿਆ। ਹੁਣ ਛੋਟਾ ਭਰਾ ਉੱਥੇ ਪਹੁੰਚਿਆ। ਉਹਨੇ ਜਦੋਂ ਚਿੜੀ ਨੂੰ ਵੇਖਿਆ, ਬੜਾ ਖੁਸ਼ ਹੋਇਆ। ਕਹਿਣ ਲੱਗਾ, ਚਿੜੀਏ, ਤੇਰੇ ਅੱਗੇ ਇੱਕ ਅਰਜ਼ੋਈ ਏ। ਮੇਰੇ ਪਿਤਾ ਜੀ ਨੇ ਸ਼ਰਤ ਰੱਖੀ ਏ ਕਿ ਤੈਨੂੰ ਰਾਜ ਮਹਿਲ ਲੈ ਕੇ ਜਾਣਾ, ਤੂੰ ਮੇਰੇ ਨਾਲ ਰਾਜ ਮਹਿਲ ਚੱਲ, ਉਸ ਤੋਂ ਬਾਅਦ ਤੂੰ ਆਜ਼ਾਦ ਹੈ। ਉਹਨੇ ਕਿਹਾ ਵੀ ਜ਼ਰੂਰ ਤੇਰੇ ਨਾਲ ਚੱਲਾਂਗੀ, ਪਰ ਪਹਿਲਾਂ ਮੇਰੇ ਨਾਲ ਗੁਫਾ 'ਚ ਚੱਲ। ਉਹਨੇ ਕਿਹਾ ਵੀ ਉੱਥੇ ਕੀ ਹੈ? ਕਹਿੰਦੀ, ਹੀਰੇ, ਜਵਾਹਰਾਤ, ਬੇਸ਼ਕੀਮਤੀ ਚੀਜ਼ਾਂ। ਉਹਨੇ ਕਿਹਾ, ਮੈਨੂੰ ਜ਼ਰੂਰਤ ਨਹੀਂ, ਮੈਂ ਰਾਜੇ ਦਾ ਪੁੱਤਰ ਹਾਂ, ਮੇਰੇ ਕੋਲ ਬਹੁਤ ਕੁਝ ਹੈ। ਕਹਿੰਦੀ, ਫਿਰ ਵੀ ਕੋਈ ਇੱਕ ਚੀਜ਼ ਚੁੱਕ ਲੈ। ਉਹਨੇ ਜਦੋਂ ਇੱਕ ਉੱਥੋਂ ਰਤਨ ਚੁੱਕਿਆ ਤੇ ਹੋਰ ਜਗਮਗਾਹਟ ਹੋ ਗਈ। ਉਹ ਕਹਿੰਦਾ ਵੀ ਚੱਲ ਹੁਣ ਮੇਰੇ ਨਾਲ। ਉਹਨੇ ਕਿਹਾ ਵੀ ਤੂੰ ਦੇਖਿਆ ਨਹੀਂ ਵੀ ਇਹ ਰਤਨ ਹੋਰ ਵੀ ਜ਼ਿਆਦਾ ਚਮਕਣ ਲੱਗ ਗਿਆ? ਉਹਨੇ ਕਿਹਾ, ਤੇਰੇ ਪਿਤਾ ਜੀ ਨੇ ਜਿਹੜੀ ਪ੍ਰੀਖਿਆ ਲਈ ਭੇਜਿਆ ਸੀ ਨਾ, ਤੂੰ ਰਸਤੇ 'ਚ ਜਿਨ੍ਹਾਂ ਦੀ ਮਦਦ ਕਰਕੇ ਆਇਆ, ਇਹ ਉਹਨਾਂ ਦੀ ਦੁਆਵਾਂ ਤੇ ਅਸੀਸਾਂ ਦਾ ਸਿਲਾ। ਜਦੋਂ ਇਹ ਗੱਲ ਸੁਣੀ ਤਾਂ ਉਹਨੇ ਆਪਣੇ ਪਿੱਛੇ ਮੁੜ ਕੇ ਆਪਣੇ ਭਰਾ ਨੂੰ ਪੱਥਰ ਦੀ ਮੂਰਤ 'ਚ ਦੇਖਿਆ। ਉਹਨੇ ਕਿਹਾ, ਮੈਨੂੰ ਇਹ ਹੀਰੇ ਜਵਾਹਰਾਤ ਨਹੀਂ ਚਾਹੀਦੇ ਚਿੜੀਏ, ਤੂੰ ਇਸ ਨਾਲ ਜ਼ਰੂਰਤਮੰਦਾਂ ਦੀ ਮਦਦ ਕਰ ਦੇ, ਮੈਨੂੰ ਮੇਰਾ ਭਰਾ ਚਾਹੀਦਾ। ਉਹਨੇ ਉਸ ਨੂੰ ਆਜ਼ਾਦ ਕਰਤਾ। ਉਹ ਦੁਬਾਰਾ ਉਹਦਾ ਭਰਾ ਉਵੇਂ ਸਹੀ ਹੋ ਗਿਆ। ਚਿੜੀ ਉਹਦੇ ਨਾਲ ਗਈ। ਹੁਣ ਰਾਜੇ ਨਾ ਹੁਣ ਇਹ ਦੇਖ ਕੇ ਬੜਾ ਪ੍ਰਸੰਨ ਹੋਇਆ। ਰਾਜੇ ਨੇ ਕਿਹਾ ਵੀ ਮੈਂ ਸੋਨੇ ਦੀ ਚਿੜੀ ਦਾ ਕੁਝ ਨਹੀਂ ਸੀ ਕਰਨਾ। ਮੈਨੂੰ ਇਹ ਸੋਨੇ ਦੀ ਚਿੜੀ ਬਾਰੇ ਵੀ ਪਤਾ ਹੈ, ਉਹਦੇ ਧਨ ਦੌਲਤ ਬਾਰੇ ਵੀ ਪਤਾ ਹੈ, ਪਰ ਪਰਮਾਤਮਾ ਨੇ ਮੈਨੂੰ ਬਹੁਤ ਧਨ ਦੌਲਤ ਬਖਸ਼ੀ ਹੈ ਤੇ ਇੰਨੀ ਮੈਨੂੰ ਬਹੁਤ ਹੈ। ਬਸ ਮੈਂ ਇਹ ਚਾਹੁੰਦਾ ਸੀ ਕਿ ਪ੍ਰਜਾ ਲਈ ਜੋ ਵੀ ਮੈਨੂੰ ਰਾਜਾ ਮਿਲੇ, ਉਹ ਨੇਕ ਦਿਲ ਹੋਵੇ ਤੇ ਮੇਰਾ ਛੋਟਾ ਪੁੱਤਰ ਨੇਕ ਦਿਲ ਹੈ, ਉਸ ਨੂੰ ਰਾਜ ਪਾਟ ਦੇ ਦਿੱਤਾ ਗਿਆ। ਹੁਣ ਇੱਥੋਂ ਆਪਾਂ ਸਭ ਨੂੰ ਇੱਕ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਮਨੁੱਖ ਦੇ ਕੀਤੇ ਕੰਮ ਹੀ ਮਨੁੱਖ ਦੇ ਕਰਮ ਜਿਹੜੇ ਨੇ ਉਹ ਬਣਾਉਂਦੇ ਨੇ ਤੇ ਕਰਮ ਹੀ ਕਿਸਮਤ ਜਿਹੜੀ ਹੈ ਉਹ ਆਪਣੀ ਬਦਲਦੇ ਨੇ। ਆਪਾਂ ਜਿਵੇਂ ਦੇ ਚੰਗੇ ਕਰਮ ਕਰਾਂਗੇ ਨਾ, ਉਨੀ ਜਲਦੀ ਆਪਣੀ ਕਿਸਮਤ ਬਦਲ ਜਾਏਗੀ। ਮਨੁੱਖ ਵੱਲੋਂ ਕੀਤਾ ਇੱਕ ਚੰਗਾ ਕਰਮ ਵੀ ਨਾ ਉਹਦੀ ਜ਼ਿੰਦਗੀ 'ਚ ਆਉਣ ਵਾਲੇ ਤਮਾਮ ਦੁੱਖ ਪਰੇਸ਼ਾਨੀਆਂ ਦੂਰ ਕਰ ਦਿੰਦਾ। ਉਹਦੀ ਆਉਣ ਵਾਲੀ ਜਿਹੜੀ ਗਰੀਬੀ ਹੈ ਨਾ, ਉਹ ਵੀ ਕੋਹਾਂ ਦੂਰ ਹੋ ਜਾਂਦੀ ਹੈ। ਉਹਦੀ ਔਲਾਦ ਨੇਕ ਹੁੰਦੀ ਹੈ ਤੇ ਉਹਦੇ ਹਰ ਕੰਮ ਵਿੱਚ ਪਰਮਾਤਮਾ ਆਪ ਸਹਾਈ ਹੁੰਦੇ ਨੇ। ਜਦੋਂ ਮਨੁੱਖ ਚੰਗੇ ਕਰਮ ਕਰਦਾ, ਮਿਹਨਤ ਕਰਦਾ ਤੇ ਪਰਮਾਤਮਾ ਉੱਤੇ ਰਹਿਮਤ ਕਰਦਾ, ਫਿਰ ਘਰ ਤੋਂ ਦੁੱਖ, ਦਲਿੱਦਰ ਤੇ ਗਰੀਬੀ ਦੂਰ ਹੋ ਜਾਂਦੇ ਨੇ। ਇਹ ਗੱਲ ਹਮੇਸ਼ਾ ਯਾਦ ਰੱਖੋ, ਜਿਵੇਂ ਦੇ ਕਰਮ ਕਰੋਗੇ ਉਵੇਂ ਦੀ ਕਿਸਮਤ ਹੋਵੇਗੀ। ਸਵੇਰੇ ਉੱਠ ਆਪਣੇ ਮਨ ਨੂੰ ਕਹੋ, ਮਨਾ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਅੱਜ ਸਾਰਾ ਦਿਨ ਚੰਗਾ ਸੋਚਣਾ, ਚੰਗਾ ਹੀ ਕਰਨਾ। ਤੁਸੀਂ ਹਫਤਾ ਕਰਕੇ ਵੇਖ ਲਓ, ਤੁਹਾਡੇ ਦਿਨ ਲਾਜ਼ਮੀ ਬਦਲਣ ਲੱਗ ਜਾਣਗੇ। ਉੱਦਮ ਕਰੋ, ਮਿਹਨਤ ਕਰੋ, ਪਰਮਾਤਮਾ ਦਾ ਨਾਮ ਲਓ, ਕਿਸਮਤ ਆਪੇ ਹੀ ਬਦਲ ਜਾਏਗੀ।
ਸਿਆਣੇ ਕਹਿੰਦੇ ਸੀ ਨਾ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ, ਕਰ ਭਲਾ ਤੇ ਹੋ ਭਲਾ। ਉਹ ਅੱਜ ਵੀ ਉਵੇਂ ਹੀ ਹੈ, ਬਰਕਰਾਰ ਹੈ। ਬਸ ਆਪਾਂ ਨਾ ਉਸ ਤੇ ਵਿਸ਼ਵਾਸ ਨਹੀਂ ਕਰਦੇ। ਜਿੱਦਣ ਵਿਸ਼ਵਾਸ ਕਰਕੇ ਉਹ ਕਰਮ ਕਰਨੇ ਆਰੰਭ ਕਰ ਦਿੱਤੇ ਤੇ ਕਿਸਮਤ ਬਦਲਣੀ ਵੀ ਲਾਜ਼ਮੀ ਹੈ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਤੁਸੀਂ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ, ਇਹ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।